ਪੀ ਜੀ ਸੰਗ ਤੇ ਦੋਰੀ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਂਦਿਆਂ ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਸੀ ਦੋਰੀ ਵਿੱਚ ਕੀ। ਜੀ ਸੰਗ ਤੇ ਪਤਾ ਨਹੀਂ ਸੀ ਦੋਰੀ ਵਿੱਚ ਕੀ।
ਪੁਲਿਸ ਸੇਵਾਵਾਂ ਦਿੱਤੀਆਂ, ਰਿਟਾਇਰਮੈਂਟ ਲਈ ਸਮਾਜਿਕ ਕੰਮਾਂ ਵਿੱਚ ਧਿਆਨ ਦੇ ਰਹੇ ਹੋ, ਧਾਰਮਿਕ ਕੰਮਾਂ ਵਿੱਚ ਧਿਆਨ ਦੇ ਰਹੇ ਹੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਪੂਰੇ ਪਿੰਡ ਦੇ ਵਿੱਚ ਬਹੁਤ ਉਤਸ਼ਾਹ ਹੈ। ਕੀ ਮੈਸੇਜ ਹੈ, ਕੀ ਕਹਿਣਾ ਚਾਹੋਗੇ ਕਿ ਅਸੀਂ ਸਾਰੇ ਰਲ ਮਿਲ ਕੇ ਇਹ ਤਿਉਹਾਰ ਮਨਾਈਏ, ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ ਮਨਾਈਏ?
ਸਾਰੇ ਨੌਜਵਾਨਾਂ ਨੂੰ ਸਾਡੇ ਨਗਰ ਵੱਲੋਂ, ਸਾਰੇ ਪਿੰਡ ਦੇ ਵਿੱਚ ਹੀ ਬਹੁਤ ਸਾਰੇ ਨਗਰਾਂ ਦੇ ਨਾਲ ਹੀ ਧੂਮ-ਧਾਮ ਨਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਆਗਮਨ ਪੁਰਬ ਮਨਾਇਆ ਜਾ ਰਿਹਾ, ਜਿੱਥੇ ਸੰਤ ਨਿਰੰਜਨ ਦਾਸ ਜੀ ਸ਼੍ਰੀ ਹਰਗੋਬਿੰਦਪੁਰੇ ਨੂੰ ਲੈ ਕੇ ਟ੍ਰੇਨ ਸਤਿਗੁਰਾਂ ਜੀ ਦਾ ਆਗਮਨ ਪੁਰਬ ਮਨਾਉਣ ਵਾਸਤੇ ਗਈਆਂ ਨੇ। ਸਾਰੀਆਂ ਸੰਗਤਾਂ ਨੂੰ ਬਹੁਤ ਹੀ ਚਾਅ ਆ। ਸਾਡੇ ਪਿੰਡ ਦੇ ਵਿੱਚ ਅਖੰਡ ਪਾਠ ਸਾਹਿਬ ਸ੍ਰੀ ਆਰੰਭ ਕੀਤੇ ਜਾਂਦੇ ਹਨ। 3 ਦਿਨ ਬੜੀ ਧੂਮ-ਧਾਮ ਨਾਲ ਸਾਰੀਆਂ ਸੰਗਤਾਂ ਸੇਵਾ ਕਰਕੇ ਲੰਗਰ ਲਾਉਂਦੀਆਂ ਹਨ ਤੇ ਨਗਰ ਕੀਰਤਨ ਪਤਾਰੇ ਦੇ ਵਿੱਚ ਸਾਰੇ ਨਗਰ ਦੇ ਵਿੱਚ ਪਰਿਕਰਮਾ ਕਰਕੇ ਇਸ ਜਗ੍ਹਾ ਦੇ ਉੱਤੇ ਬਾਅਦ ਵਿੱਚ ਸ਼ਾਮ ਨੂੰ ਲੰਗਰ ਲਗਾਇਆ ਜਾਂਦਾ ਹੈ। ਔਰ ਸਾਰਿਆਂ ਨੂੰ ਇਹੋ ਹੀ ਬੇਨਤੀ ਆ ਕਿ ਗੁਰਾਂ ਦੇ ਚਰਨਾਂ ਨਾਲ ਜੁੜ ਕੇ ਸੱਚੀ ਅਤੇ ਸੁੱਚੀ ਆਪਣੀ ਭਾਵਨਾ ਦੇ ਨਾਲ ਆਪਣਾ ਜੀਵਨ ਸਫਲ ਕਰੋ। ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਮਹਾਰਾਜ ਕੀ ਜੈ।
ਨਾਲ।
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਇਸ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ। ਔਰ ਇਹ ਜੋ ਪ੍ਰਕਾਸ਼ ਦਿਹਾੜਾ ਪਿੰਡ ਦੇ ਸਹਿਯੋਗ ਦੇ ਨਾਲ ਔਰ NRI ਸਾਰੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ, ਹਰ ਸਾਲ ਮਨਾਉਂਦੇ ਆ। ਤੋ ਐਤਕੀ ਵੀ ਸਾਰੀ ਸੰਗਤ ਮਿਲ ਕੇ ਮਨਾ ਰਹੀ ਹੈ।
ਕੱਲ੍ਹ ਕਿੰਨੇ ਵਜੇ ਸ਼ੁਰੂਆਤ ਹੋ ਰਹੀ ਹੈ ਸ਼ੋਭਾ ਯਾਤਰਾ ਦੀ, ਨਗਰ ਕੀਰਤਨ ਦੀ?
11 ਵਜੇ ਠੀਕ ਸ਼ੋਭਾ ਯਾਤਰਾ ਸ਼ੁਰੂ ਹੋਣੀ ਹੈ ਤੇ ਪੂਰੇ ਨਗਰ ਦੀ ਪਰਿਕਰਮਾ ਕਰਦੇ ਹੋਏ ਸ਼ਾਮ ਨੂੰ ਇੱਥੇ ਇਸ ਜਗ੍ਹਾ ਤੇ ਲੰਗਰ ਚੱਲੇਗਾ ਔਰ ਇਸੇ ਤਰ੍ਹਾਂ ਸਾਰੇ ਪਿਆਰ ਦੇ ਨਾਲ ਹੀ ਮਨਾਉਂਦੇ ਆ ਹਰ ਸਾਲ।
ਕਲਾਕਾਰ ਹੋ, ਕੀ ਮੈਸੇਜ ਹੈ ਨੌਜਵਾਨਾਂ ਨੂੰ?
ਵੀ ਇਹੀ ਬੇਨਤੀ ਕਰਦੇ ਸਾਰੇ ਨੌਜਵਾਨਾਂ ਨੂੰ ਕਿ ਤੁਸੀਂ ਹੋਰ ਕੰਮਾਂ ਨੂੰ ਛੱਡ ਕੇ, ਜਿਹੜੇ ਵੀ ਅੱਜ ਕੱਲ੍ਹ ਚੱਲਦਾ ਜਾ ਦੌਰ ਨਸ਼ਿਆਂ ਦਾ, ਤੁਸੀਂ ਸਤਿਗੁਰਾਂ ਦੇ ਨਾਲ ਜੁੜੋ ਸੇਵਾ ਕਰੋ।
ਬੋਲੇ ਸੋ ਨਿਰਭੈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਪਿੰਡ ਪਤਾਰਾ ਵਿਖੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਕਾਸ਼ ਉਤਸਵ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਪਿੰਡ ਪਤਾਰਾ ਦੀ ਸਾਧ ਸੰਗਤ ਰਲ ਮਿਲ ਕੇ ਬੜੇ ਹੀ ਸੋਹਣੇ ਤਰੀਕੇ ਨਾਲ ਮਨਾ ਰਹੀ ਹੈ। ਸਾਨੂੰ ਵੀ ਚਾਹੀਦਾ ਹੈ ਕਿ ਇਸੇ ਤਰ੍ਹਾਂ ਹੀ ਇਹ ਪ੍ਰਕਾਸ਼ ਉਤਸਵ ਧੂਮਧਾਮ ਨਾਲ ਰਲ ਮਿਲ ਕੇ ਮਨਾਈਏ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਔਰ ਕੀ ਮੈਸੇਜ ਹੈ ਨੌਜਵਾਨਾਂ ਨੂੰ, ਨੌਜਵਾਨ ਖਾਤਰ?
ਬਹੁਤ ਵਧੀਆ ਤਰੀਕੇ ਨਾਲ ਤਿਆਰੀਆਂ ਹੋ ਰਹੀਆਂ ਜੀ। ਸਾਡੇ ਪਿੰਡ ਵਿੱਚ ਰਲ ਮਿਲ ਕੇ ਮਨਾਇਆ ਜਾ ਰਿਹਾ ਜੀ। ਨੌਜਵਾਨ ਬਹੁਤ ਧੂਮਧਾਮ ਨਾਲ ਸੇਵਾ ਕਰ ਰਹੇ ਆ ਔਰ ਅਸੀਂ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਇਹ ਨੌਜਵਾਨ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ।
ਪੀ ਜੀ ਸੰਗ ਤੇ ਦੋਰੀ ਵਾਲਾ ਅੰਮ੍ਰਿਤ ਪੀ। ਘੁੱਟ ਪੀਂਦਿਆਂ ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਸੀ ਦੋਰੀ ਵਿੱਚ ਕੀ। ਜੀ ਸੰਗ ਤੇ ਪਤਾ ਨਹੀਂ ਸੀ ਦੋਰੀ ਵਿੱਚ ਕੀ। ਗੁਰਾਂ ਦੇ ਦੁਆਰੇ ਉੱਤੇ ਅੰਮ੍ਰਿਤ ਵਰਸੇ, ਗਟ ਗਟ ਲੈਂਦੀ ਆਂ ਮੈਂ ਪੀ। ਜੀ ਸੰਗ ਤੇ ਗਟ ਗਟ ਲੈਂਦੀ ਆਂ ਮੈਂ ਪੀ। ਇੱਕੋ ਘੁੱਟ ਪੀਤਿਆਂ ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਸੀ ਉਹਦੇ ਵਿੱਚ ਕੀ। ਜੀ ਸੰਗ ਤੇ ਪਤਾ ਨਹੀਂ ਸੀ ਉਹਦੇ ਵਿੱਚ ਕੀ। ਕੁਛ ਮਿਲਦਾ, ਜੱਗ ਵਿੱਚੋਂ ਮਿਲਦਾ ਕੀ। ਜੀ ਸੰਗ ਤੇ ਜੱਗ ਵਿੱਚੋਂ ਮਿਲਦਾ ਕੀ। ਪਿਤਾ ਗੁਰਾਂ ਦੇ ਸੰਤੋਖ ਦਾਸ ਜੀ, ਮਾਤਾ ਕਲਸ਼ਾਂ ਜੀ। ਜੀ ਸੰਗ ਤੇ ਮਾਤਾ ਕਲਸ਼ਾਂ ਜੀ। ਕਾਂਸ਼ੀ ਸ਼ਹਿਰ ਦਾ ਜਨਮ ਗੁਰਾਂ ਦਾ, ਗਵਰਧਨਪੁਰ ਡੇਰੇ ਲਾਏ ਸੀ। ਜੀ ਸੰਗ ਤੇ ਗਵਰਧਨਪੁਰ ਡੇਰੇ ਲਾਏ ਸੀ। ਸਾਡੇ ਗੁਰਾਂ ਨੇ ਪੱਥਰ ਕਰਾਏ, ਹੋਰ ਤੁਸੀਂ ਪੁੱਛਣਾ ਜੀ ਸੰਗ ਤੇ ਹੋਰ ਤੁਸੀਂ ਪੁੱਛਦੇ ਹੋ ਕੀ?
ਉੱਚਾ, ਉੱਚਾ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।